ਸੋ POSU-NAMA ਚੈਨਲ ਦੀ ਟੀਮ ਪਿੰਡ ਕਾਲਵਾ ਵਿਖੇ ਪਹੁੰਚ ਚੁੱਕੀ ਹੈ। ਜਿਵੇਂ ਦੋਸਤੋ ਤੁਸੀਂ ਜਾਣਦੇ ਹੋ ਕਿ ਅਸੀਂ ਬਕਾਇਦਾ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜੀ ਸਸਤੇ ਰੇਟਾਂ ਤੇ ਲੈਬੋਰਟਰੀ ਖੋਲੀ ਗਈ ਹੈ ਪਿੰਡ ਮਾਜਰੀ ਅਕਾਲੀਆਂ ਤੋਂ ਬਾਰਨ ਨੂੰ ਜਾਂਦੇ ਸਮੇਂ, ਸੋ ਉਸ ਲੈਬੋਰਟਰੀ ਦਾ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਮਿਲੇ। ਇਹ ਸਾਡੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ, ਗਲੀ ਮੁਹੱਲਿਆਂ ਵਿੱਚ ਜਾ ਕੇ ਇਸ ਲੈਬੋਰਟਰੀ ਬਾਰੇ ਜਾਣਕਾਰੀ ਦਈਏ। ਜਿਵੇਂ ਕਾਲਵਾ ਪਿੰਡ ਦੇ ਵਿੱਚ ਬਕਾਇਦਾ ਤੌਰ ਤੇ ਉਸ ਲੈਬੋਰਟਰੀ ਦਾ ਜਿਹੜਾ ਉਹ ਬੈਨਰ ਵੀ ਜਿਹੜਾ ਹੈ ਦੀਵਾਰ ਤੇ ਲਾਇਆ ਹੋਇਆ। ਮੁਬਾਰਕਬਾਦ ਦੇ ਪਾਤਰ ਨੇ ਮੇਰੇ ਵੀਰ ਜਿਨ੍ਹਾਂ ਨੇ, ਪਿੰਡ ਵਾਸੀ ਜਿਨ੍ਹਾਂ ਨੇ ਹਿੰਮਤ ਕੀਤੀ ਹੈ, ਕਿਉਂਕਿ ਅੱਜ ਬਹੁਤ ਲੋਕ ਪਰੇਸ਼ਾਨ ਨੇ ਮਹਿੰਗੇ ਮਹਿੰਗੇ ਟੈਸਟਾਂ ਤੋਂ। ਮਹਿੰਗੇ ਮਹਿੰਗੇ ਟੈਸਟਾਂ ਤੋਂ ਇਸ ਕਰਕੇ ਪਰੇਸ਼ਾਨ ਹੈ ਕਿ ਕਹਾਵਤ ਆਮ ਹੀ ਬਣ ਗਈ ਹੈ ਜੀ, ਟੈਸਟ ਦੇ ਵਿੱਚੋਂ ਡਾਕਟਰਾਂ ਦੇ ਵੀ ਬਹੁਤ ਸਾਰੇ ਪੈਸੇ ਹੁੰਦੇ ਨੇ। ਸੌ ਦਾ ਟੈਸਟ ਹੁੰਦਾ, ਉਹ ਪਹੁੰਚਦੇ ਪਹੁੰਚਦੇ ਪੰਜ ਸੌ ਦਾ ਟੈਸਟ ਤੱਕ ਪਹੁੰਚ ਜਾਂਦੇ ਆ। ਪਰ ਦੋਸਤੋ, ਇਹ ਜਿਹੜੇ ਮੇਰੇ ਹੱਥ 'ਚ ਪੈਂਫਲੇਟ ਫੜੇ ਹੋਏ ਨੇ, ਇਹਨਾਂ ਵਿੱਚ ਸਾਰੇ ਟੈਸਟਾਂ ਦੀਆਂ ਜਿਹੜੀਆਂ ਉਹਨਾਂ ਦਾ ਰੇਟ ਹੈ ਉਹ ਲਿਖਿਆ ਹੋਇਆ ਹੈ। ਔਰ ਵੈਸੇ ਵੀ ਤੁਸੀਂ ਇਹ ਦੇਖੋ, ਇੱਥੇ ਵੀ ਪੂਰਾ ਰੇਟ ਜਿਹੜਾ ਹੈ ਲਿਖਿਆ ਹੋਇਆ ਹੈ। ਦੇਖੋ, ਐਚ ਬੀ ਦਸ ਰੁਪਏ, T L C D L C ਦਸ ਰੁਪਏ, ਥਾਇਰਾਇਡ ਜਿਹੜਾ ਪੰਜਾਹ ਰੁਪਏ ਦੇ, ਕੰਪਲੀਟ ਬਾਡੀ ਕਾਊਂਟ ਜਿਹਨੂੰ ਆਪਾਂ ਸੀ ਬੀ ਸੀ ਉਹ ਪੰਜਾਹ ਰੁਪਏ ਦੇ ਵਿੱਚ ਹੈ, ਔਰ ਪਲੈਨਟ ਜਿਹੜਾ ਹੈ ਕਾਊਂਟ ਉਹ ਵੀ ਪੰਜਾਹ ਰੁਪਏ 'ਚ, ਫ੍ਰੀ ਟੈਸਟ ਵੀ ਵਿੱਚ ਨੇ। ਲੇਕਿਨ ਕਹਿਣ ਦਾ ਮਤਲਬ ਇਹ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਜਿਹੜੀ ਲੈਬੋਰਟਰੀ ਖੋਲੀ ਗਈ ਹੈ, ਅਸੀਂ ਪਿਛਲੇ ਦਸਾਂ ਪੰਦਰਾਂ ਪਿੰਡਾਂ 'ਚ ਘੁੰਮਦੇ ਆਏ ਹਾਂ, ਪਿੰਡ ਕਾਲਵਾ ਵਿਖੇ ਪਹੁੰਚੇ ਹਾਂ ਔਰ ਅਸੀਂ ਹੁਣ ਗਲੀ ਮੁਹੱਲੇ ਦੇ ਵਿੱਚ ਸਾਰੀ ਜਗ੍ਹਾ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਲੋਕਾਂ ਨੂੰ ਇਸ ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਮਿਲੇ। ਇਹ ਲੈਬੋਰਟਰੀ ਜਿਹੜੀ ਸਵੇਰੇ ਸਾਢੇ ਸੱਤ ਵਜੇ ਖੁੱਲਦੀ ਹੈ ਔਰ ਤਿੰਨ ਵਜੇ ਇਹ ਲੈਬੋਰਟਰੀ ਜਿਹੜੀ ਹੈ ਉਹ ਬੰਦ ਹੋ ਜਾਂਦੀ ਹੈ। ਔਰ ਇਸ ਲੈਬੋਰਟਰੀ ਦੇ ਵਿੱਚ ਤੁਸੀਂ ਆਪਣੇ ਮਤਲਬ ਟੈਸਟ ਕਰਵਾ ਸਕਦੇ ਹੋ। ਔਰ ਦੂਜੇ ਪਾਸੇ ਜਿਹੜੀ ਖੁਸ਼ਖਬਰੀ ਹੈ ਕਿ ਬਿਲਕੁਲ ਇਸੇ ਹੀ ਊਰਜਾ ਭਵਨ, AMBADKar ਊਰਜਾ ਭਵਨ ਦੇ ਵਿੱਚ ਡਿਸਪੈਂਸਰੀ ਚੱਲ ਰਹੀ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀ ਮੁਫਤ ਦਵਾਈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਹਰ ਤਰ੍ਹਾਂ ਦੀ ਮੁਫਤ ਦਵਾਈ ਦਿੱਤੀ ਜਾ ਰਹੀ ਹੈ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਜੋ ਵੀ ਇਸ ਤਰ੍ਹਾਂ ਦੇ ਬੈਨਰ ਵੱਡੇ ਵੱਡੇ ਲੱਗੇ ਨੇ, ਅਗਲੇ ਫੇਰੇ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਪਿੰਡ ਦੇ ਵਿੱਚ ਇੱਕ ਜਿਹੜਾ ਪੈਂਫਲੇਟ ਹੈ, ਬੈਨਰ ਹੈ, ਉਹ ਦੀਵਾਰ ਤੇ ਚਿਪਕਾਇਆ ਜਾਵੇ, ਦੀਵਾਰ ਤੇ ਲਾਇਆ ਜਾਵੇ, ਤਾਂ ਕਿ ਲੋਕ ਜਿਹੜੇ ਨੇ ਇਸ ਬੈਨਰ ਦਾ ਜਿਹੜਾ ਹੈ ਉਹ ਵੱਧ ਤੋਂ ਵੱਧ ਫਾਇਦਾ ਲੈ ਸਕਣ। ਡਿਸਪੈਂਸਰੀ ਦੇ ਵਿੱਚ ਤੁਸੀਂ ਆ ਕੇ ਸਾਢੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੀ ਹੈ ਉਹ ਤੁਸੀਂ ਆਪਣਾ ਜਿਹੜਾ ਟੈਸਟ ਹੈ ਉਹ ਕਰਵਾ ਸਕਦੇ ਹੋ, ਕਿਉਂਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਓਨਰ ਜਿਹੜੇ ਨੇ, ਬਾਨੀ ਜਿਹੜੇ ਨੇ, ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ, ਉਹ ਆਪਣੀ ਕਮਾਈ ਦਾ ਅਠਾਨਵੇਂ ਪਰਸੈਂਟ ਜਿਹੜਾ ਹੈ ਉਹ ਸਮਾਜ ਔਰ ਮਨੁੱਖਤਾ ਦੀ ਭਲਾਈ ਵਾਸਤੇ ਲਾ ਰਹੇ ਨੇ। ਜੇ ਉਹ ਐਡਾ ਵੱਡਾ ਕੰਮ ਕਰ ਰਹੇ ਨੇ ਔਰ ਸਸਤੇ ਰੇਟਾਂ ਦੇ ਉੱਪਰ ਲੈਬੋਰਟਰੀਆਂ ਖੋਲੀਆਂ, ਪੂਰੇ ਇੰਡੀਆ ਦੇ ਵਿੱਚ ਨੇ, ਸਿਰਫ ਪਟਿਆਲੇ 'ਚ ਹੀ ਨਹੀਂ ਹੈ, ਪੂਰੇ ਇੰਡੀਆ ਦੇ ਵਿੱਚ ਨੇ। ਸੋ ਅਸੀਂ ਵੀ ਉਹਨਾਂ ਅੱਗੇ ਬੇਨਤੀ ਕੀਤੀ, ਰਿਕੁਐਸਟ ਕੀਤੀ ਕਿ ਇਸ ਏਰੀਆ ਦੇ ਵਿੱਚ ਵੀ ਸਸਤੀ ਲੈਬੋਰਟਰੀ, ਕਿਉਂਕਿ ਇੰਨੇ ਮਹਿੰਗੇ ਟੈਸਟ ਹੋ ਚੁੱਕੇ ਨੇ ਕਿ ਉਹਨਾਂ ਦਾ ਰੇਟ ਸੁਣ ਕੇ ਪੈਰ ਪਿੱਛੇ ਨੂੰ ਹੋ ਜਾਂਦੇ ਨੇ ਕਿ ਅਸੀਂ ਇਹ ਟੈਸਟ ਨਹੀਂ ਕਰਵਾ ਸਕਦੇ। ਸੋ ਅੱਜ ਅਸੀਂ ਪਿੰਡ ਕਾਲਵਾ ਵਿਖੇ ਪਹੁੰਚੇ ਹਾਂ ਔਰ ਕਾਲਵਾ ਦੇ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਸ ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਲਿੱਤਾ ਜਾਵੇ।